ਉੱਠ ਕੇ ਸਾਹਮਣੇ ਆ ਰਹੀਆਂ ਨੇ ਆਖਿਰਕਾਰ ਸੈਫ ਅਲੀ ਖਾਨ ਤੇ ਉਹਨਾਂ ਦੇ ਘਰ ਵਿੱਚ ਹਮਲਾ ਕਿੱਦਾਂ ਹੋ ਸਕਦਾ ਹੈ ਸਰਸ਼ੀਕਾਲ ਤੁਸੀਂ ਜੁੜ ਚੁੱਕੇ ਹੋ ਜੀਕੇਐਮ ਮੀਡੀਆ ਟੀਵੀ ਦੇ ਨਾਲ ਤੇ ਮੈਂ ਹਾਂ ਵਿਪਨ ਚਿਤਕੌਰ ਤੇ ਗੱਲ ਕਰਦੇ ਆਂ ਇਸ ਸਮ ਅਦਾਕਾਰ ਸੈਫ ਅਲੀ ਖਾਨ ਦੀ ਜੀ ਹਾਂ ਬੀਤੇ ਦਿਨੀ ਜਦੋਂ ਉਹਨਾਂ ਤੇ ਹਮਲਾ ਹੋਇਆ ਤਾਂ ਕਈ ਸੂਤਰਾਂ ਦੇ ਮੁਤਾਬਿਕ ਕਈ ਗੱਲਾਂ ਸਾਹਮਣੇ ਆਈਆਂ ਕਈ ਲੋਕਾਂ ਨੇ ਬਹੁਤ ਕੁਝ ਕਿਹਾ ਕਿ ਆਖਿਰਕਾਰ ਉਹਨਾਂ ਦੇ ਘਰ ਵਿੱਚ ਹੀ ਇੰਨੀ ਤਕੜੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਉਹਨਾਂ ਤੇ ਹਮਲਾ ਕਿੱਦਾਂ ਹੋ ਜਾਂਦਾ ਹੈ ਕਹਿੰਦੇ ਕਿ ਬੀਤੇ ਦਿਨੀ ਸੈਫ ਅਲੀ ਖਾਨ ਦੇ ਘਰ ਵਿੱਚ ਉਹਨਾਂ ਤੇ ਹੀ ਹਮਲਾ ਹੁੰਦਾ ਹੈ ਜਦੋਂ ਉਹਨਾਂ ਦੀ ਕੰਮ ਵਾਲੀ ਘਰ ਚ ਕੰਮ ਕਰਨ ਵਾਲੀ ਔਰਤ ਦੀ ਕਿਸੇ ਅਣਪਛਾਤੇ ਵਿਅਕਤੀ ਨਾਲ ਬਹਿਸਬਾਜ਼ੀ ਹੋ ਜਾਂਦੀ ਹੈ ਤਾਂ ਉਸ ਦੇ ਵਿੱਚ ਹੀ ਸੈਫ ਅਲੀ ਖਾਨ ਆ ਜਾਂਦੇ ਹਨ ਇਸ ਮਾਮਲੇ ਨੂੰ ਬਚਾਉਂਦੇ ਹੀ ਸੈਫ ਅਲੀ ਖਾਨ ਤੇ ਕਿਸੇ ਤੇਜ਼ ਤਾਰ ਚੀਜ਼ ਨਾਲ ਹਮਲਾ ਕੀਤਾ ਜਾਂਦਾ ਹੈ ਇਹ ਹਮਲਾ ਅਣਪਛਾਤੇ ਵਿਅਕਤੀ ਵੱਲੋਂ ਹੋਇਆ ਹੈ ਹਾਲਾਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ ਕਿ ਇਹ ਵਿਅਕਤੀ ਕੌਣ ਹੈ ਪਰ ਫਿਰ ਵੀ ਜਦੋਂ ਸੈਫ ਅਲੀ ਖਾਨ ਨੂੰ ਉਸੇ ਤਰ੍ਹਾਂ ਹਿੰਤੇ ਹੀ ਲੀਲਾਵਤੀ ਹਸਪੀਟਲ ਐਡਮਿਟ ਕਰਵਾਇਆ ਜਾਂਦਾ ਦੱਸ ਦिए ਕਿ ਜਦੋਂ ਇਹ ਹਮਲਾ ਸੈਫਲੀ ਖਾਨ ਤੇ ਹੁੰਦਾ ਤਾਂ ਉਸ ਸਮੇਂ ਕਾਰ ਵਿੱਚ ਕੋਈ ਵੀ ਕਾਰ ਮੌਜੂਦ ਨਹੀਂ ਸੀ ਤੇ ਉਹਨਾਂ ਨੂੰ ਇੱਕ ਆਟੋ ਤੇ ਲੈ ਕੇ ਜਾਇਆ ਜਾਂਦਾ ਜਿਹੜਾ ਆਟੋ ਚਾਲਕ ਉਹਨਾਂ ਨੂੰ ਹਸਪੀਟਲ ਤੱਕ ਲੈ ਕੇ ਜਾਂਦਾ ਹੈ ਉਸ ਨੂੰ ਬਖਸ਼ੀਸ਼ ਵਲੋਂ ਸਿਰਫ 11000 ਰੁਪਏ ਦਿੱਤੇ ਜਾਂਦੇ ਨੇ ਉੱਥੇ ਹੀ ਕਈ ਸੋਸ਼ਲ ਮੀਡੀਆ ਯੂਜ਼ਰਸ ਨੇ ਇਹ ਵੀ ਕਿਹਾ ਹੈ ਕਿ ਕੀ ਸਿਰਫ ਸੈਫ ਅਲੀ ਖਾਨ ਦੀ ਜਾਨ ਦੀ ਕੀਮਤ 11000 ਰੁਪਏ ਹੈ ਉੱਥੇ ਹੀ ਕਈਆਂ ਨੇ ਇਹ ਵੀ ਸ਼ੰਕਾ ਜਤਾਈ ਹੈ ਕਿ ਢਾਲ ਵਿੱਚ ਕੁਝ ਕਾਲਾ ਲੱਗ ਰਿਹਾ ਹੈ ਕਿਉਂਕਿ ਜਦੋਂ ਕੋਈ 4 ਇੰਚ ਦੀ ਨੋਕੀਲੀ ਚੀਜ਼ ਛਾਤੀ ਵਿੱਚ ਜਾਂਦੀ ਹੈ ਤਾਂ 4 ਦਿਨਾਂ रिलीज़ ਵੀ ਹੋ ਜਾਂਦੀ ਹੈ ਦੱਸ ਦਿਓ ਕਿ ਆਜ ਪੂਰੇ 4 ਦਿਨ ਬਾਅਦ ਸੈਵਲੀ ਖਾਨ ਹਸਪੀਟਲ ਤੋਂ ਵਾਪਸ ਆ ਜਾਂਦੇ ਨੇ ਉਹਨਾਂ ਨੂੰ ਦੇਖ ਕੇ ਇਦਾਂ ਲੱਗ ਰਿਹਾ ਕਿ ਉਹਨਾਂ ਨੂੰ ਕੁਝ ਹੋਇਆ ਵੀ ਨਹੀਂ ਹੁੰਦਾ ਨੌ ਬਰ ਨੌ ਲੱਗ ਰਹੇ ਨੇ ਕਈਆਂ ਦਾ ਕਹਿਣਾ ਸਾਹਮਣੇ ਆਇਆ ਹੈ ਕਿ ਸ਼ਾਇਦ ਇਹ ਪਬਲਿਸਿਟੀ ਸਟਾਰਟ ਨਾ ਹੋਵੇ ਕਈ ਫਿਕਰਮੰਦ ਹਨ ਆਖਿਰਕਾਰ ਪੂਰੀ ਕਹਾਣੀ ਕੀ ਹੈ ਕਮੈਂਟਸ ਵਿੱਚ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ